ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਜਗਰਾਉਂ ਦੇ ਵਿੱਚ ਮੇਲੇ 'ਚ ਪਹੁੰਚੇ ਸੀ। ਤੁਸੀਂ ਦੇਖ ਸਕਦੇ ਹੋ ਵੀ ਮੇਲੇ ਦਾ ਦ੍ਰਿਸ਼ ਬਹੁਤ ਸੋਹਣਾ। ਮੇਲੇ ਦੇ ਉੱਪਰ ਤੁਹਾਨੂੰ ਵੱਖੋ ਵੱਖਰੀਆਂ ਚੀਜ਼ਾਂ ਮਿਲ ਜਾਣਗੀਆਂ ਜੋ ਤੁਸੀਂ ਯੂਜ਼ ਹੋਣ ਵਾਲੀਆਂ ਨੇ। ਜਿਵੇਂ ਆਹ ਦੇਖ ਸਕਦੇ ਹੋ ਪੱਖੇ, ਇਹ ਤੁਹਾਨੂੰ ਗਾਵਾਂ ਨੂੰ, ਮੱਝਾਂ ਨੂੰ ਤੁਸੀਂ ਨੇ ਪੱਖੇ ਲਾਉਣੇ ਨੇ। ਜੋ ਇਹਨਾਂ ਦੇ ਪ੍ਰਾਈਜ਼ ਨੇ ਇਹ ਲਿਖੇ ਹੋਏ ਨੇ। 25,000 ਦੇ ਵਿੱਚ ਇਹ ਤੁਹਾਨੂੰ ਪਸ਼ੂਆਂ ਨੂੰ ਲਾਉਣ ਵਾਸਤੇ ਵੱਡੀ ਮੋਟਰ ਵਾਲਾ ਪੱਖੇ ਤੁਹਾਨੂੰ ਮਿਲ ਜਾਣਗੇ। ਹਰ ਇੱਕ ਚੀਜ਼ ਦਾ ਉਰੇ ਰੇਟ ਲੱਗਿਆ ਪਿਆ। ਇਹ ਕੰਪਨੀ ਦੀ ਇਹ ਸਟਾਲ ਲੱਗੀ ਹੋਈ ਆ ਤੇ ਇਹਦਾ ਰੇਟ 25,000 ਰੁਪਏ, ਇਹਦਾ 40,000 ਰੁਪਏ। ਵੱਡੀ ਮੋਟਰ ਲੱਗੀ ਹੈ ਇਹਦੇ ਵੀ। ਇੱਧਰ ਵੀ ਦੇਖ ਸਕਦੇ ਹੋ 10,500 ਰੁਪਏ 'ਚ। ਜੇ ਤੁਸੀਂ ਨੇ ਮੰਗਾਉਣਾ ਆ, ਇਹ ਨੰਬਰ ਲਿਖੇ ਹੋਏ ਨੇ। ਕਿੱਥੇ ਦੀ ਕੰਪਨੀ ਹੈ ਜੀ ਇਹ? ਮੋਹਾਲੀ ਦੀ। ਓਕੇ, ਠੀਕ ਹੈ ਸਰ। ਬਾਕੀ ਤੁਸੀਂ ਮੇਲੇ ਦਾ ਦ੍ਰਿਸ਼ ਦੇਖ ਸਕਦੇ ਹੋ। ਇਹ ਇਧਰੋਂ ਦਵਾਈਆਂ ਆ ਗਈਆਂ, ਮੈਡੀਸਨ। ਇੱਧਰ ਵੀ ਦੇਖ ਸਕਦੇ ਹੋ, ਤੁਹਾਨੂੰ ਪੂਰੀ ਲਾਈਵ ਦੇ ਵਿੱਚ ਮੇਲੇ ਦੇ ਵਿੱਚ ਜੋ ਚੱਲ ਰਿਹਾ ਉਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਹਾਂਜੀ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕਿੰਨੇ ਦੀ ਥੈਲੀ ਪੈਂਦੀ ਹੈ ਇਹ?
1800 ਰੁਪਏ ਦਾ ਪੈਕਟ।
1800, 5 ਕਿਲੋ?
ਨਾ, 4।
4 ਕਿਲੋ। ਦੋਸਤੋ, 1800 ਰੁਪਏ ਦੇ ਵਿੱਚ 4 ਕਿਲੋ ਤੁਹਾਨੂੰ ਮਿਲ ਜੂਗੀ। ਤੇ ਤੁਹਾਡਾ ਨੰਬਰ ਹੈਗਾ ਕੋਈ ਜੀ?
ਹਾਂਜੀ ਭਾਈ।
ਇਹ ਤੁਸੀਂ ਕਿੱਥੋਂ ਆਪਾਂ ਜੇ ਕਿਸੇ ਨੇ ਮੰਗਾਉਣੀ ਹੋਵੇ?
ਦਲਵੀਰ ਸਿੰਘ, RM Punjab.
Okay.
All India ਦੇ ਵਿੱਚ ਆਪਣੀ
ਆਲ ਇੰਡੀਆ ਡਿਲੀਵਰੀ ਹੈ। ਠੀਕ ਹੈ, ਠੀਕ ਹੈ ਜੀ। ਆਲ ਇੰਡੀਆ ਦੋਸਤੋ, ਆਲ ਇੰਡੀਆ ਡਿਲੀਵਰੀ ਕਰਵਾ ਸਕਦੇ ਹੋ। ਜੇ ਤੁਸੀਂ ਨੇ ਮੱਕੀ ਖਰੀਦਣੀ ਆ, ਮੱਕੀ ਮੂਹਰੇ ਬਿਜਾਈ ਸ਼ੁਰੂ ਹੋਣ ਵਾਲੀ ਆ, ਇਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ। ਇੱਧਰ ਪਸ਼ੂਆਂ ਦਾ ਆ ਗਿਆ ਦੋਸਤੋ, ਨਿਊ ਸਾਰਕ, ਇਹ ਪਸ਼ੂਆਂ ਦੀਆਂ ਦਵਾਈਆਂ ਆ ਗਈਆਂ। ਇੱਧਰਲੇ ਪਾਸੇ ਪਸ਼ੂਆਂ ਦੀ ਸਟਾਲ ਲੱਗੀ ਹੋਈ ਆ। ਇਹ ਵੀ ਮੈਡੀਸਨ ਦੇਖ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਪਸ਼ੂਆਂ ਦਾ ਜੋ ਮੈਡੀਸਨ ਹੁੰਦੀ ਆ ਪਸ਼ੂਆਂ ਵਾਸਤੇ, ਉਹ ਤੁਹਾਨੂੰ ਚੀਜ਼ਾਂ ਉਰੇ ਦਿਖਾਈਆਂ ਜਾਂਦੀਆਂ ਨੇ ਮੇਲੇ ਦੇ ਵਿੱਚ। ਜਗਰਾਉਂ ਦਾ ਤੁਹਾਨੂੰ ਜੋ ਮੇਲਾ ਲੱਗਿਆ ਹੋਇਆ ਉਹਦੇ ਵਾਸਤੇ ਉਹਦਾ ਤੁਹਾਨੂੰ ਲਾਈਵ ਦੇ ਵਿੱਚ ਸਾਰੀ ਕੱਲੀ ਕੱਲੀ ਚੀਜ਼ ਦੋਸਤੋ ਦਿਖਾ ਰਹੇ ਹਾਂ। ਇੱਧਰ ਵੀ ਦੇਖ ਸਕਦੇ ਹੋ ਪਸ਼ੂਆਂ ਦੀਆਂ ਦਵਾਈਆਂ। ਇਹ ਵੀ ਸਾਰੀਆਂ ਪਸ਼ੂਆਂ ਦੀਆਂ ਨੇ ਨਾ? ਓਕੇ। ਇਹ ਕੀ ਆਈਟਮ ਹੈ? ਇੱਧਰ ਵੀ ਪਸ਼ੂਆਂ ਵਾਸਤੇ, ਇਹ ਵੀ ਸਟਾਲ ਪਸ਼ੂਆਂ ਵਾਸਤੇ ਹੀ ਦੋਸਤੋ। ਹਰ ਇੱਕ ਚੀਜ਼ਾਂ ਉਰੇ ਸਟਾਲਾਂ ਲੱਗੀਆਂ ਹੋਈਆਂ ਨੇ। ਵੱਖੋ ਵੱਖਰੀਆਂ ਕੰਪਨੀਆਂ ਨੇ ਆਪਦੀਆਂ ਆਪਦੀਆਂ ਸਟਾਲਾਂ ਲਾਈਆਂ ਹੋਈਆਂ ਨੇ। ਇੱਧਰ ਵੀ ਪਸ਼ੂ ਮੈਡੀਸਨ ਦੀ ਹੀ ਸਟਾਲ ਆ ਜ਼ਿਆਦਾ ਲੱਗੀਆਂ ਹੋਈਆਂ ਨੇ। ਜੇ ਕੋਈ ਪਸ਼ੂਆਂ ਨੂੰ ਤੁਸੀਂ ਨੇ ਦਵਾਈ ਬੂਟੀ ਲੈਣੀ ਆ ਤੇ ਉਹਨਾਂ ਬਾਰੇ ਤੁਹਾਨੂੰ ਉਰੇ ਦੱਸਿਆ ਹੋਇਆ।
ਇਧਰੋਂ ਇਹ ਫੀਡਾਂ ਆ ਗਈਆਂ, ਇਹ ਤੁਸੀਂ ਦੇਖ ਸਕਦੇ ਹੋ ਫੀਡਾਂ ਦੀ ਸਟਾਲ ਵੀ ਲੱਗੀ ਹੋਈ ਆ। ਹਾਂਜੀ ਦੋਸਤੋ, ਅੱਜ ਆਪਾਂ ਜਗਰਾਉਂ ਮੇਲੇ ਦੇ ਵਿੱਚ ਪਹੁੰਚੇ ਸੀ।
ਬਹਿ ਜਾ ਆਇਆ।
ਤੁਸੀਂ ਦੇਖ ਸਕਦੇ ਹੋ ਵੀ ਇੱਥੇ ਫੀਡ ਦੀਆਂ ਜੋ ਕੰਪਨੀਆਂ ਨੇ, ਆਪਣੀ ਨਾਭੇ ਸਾਈਡ ਦੀ ਕੰਪਨੀ ਲੱਗੀ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਦੱਸਿਓ ਆਪਦਾ ਕਿਹੜੀਆਂ ਕਿਹੜੀਆਂ ਫੀਡਾਂ ਨੇ, ਕਿੱਥੇ ਆਪਣੀ ਫੈਕਟਰੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਜੀ।
ਜੀ।
ਇਹ ਕੰਪਨੀ ਆਪਣੇ ਜੀ ਨਾਭੇ ਤੋਂ ਭਾਦਸੋਂ ਰੋਡ ਤੇ ਸਕਰਾਲੀ ਵਿਲੇਜ ਦੇ ਵਿੱਚ ਲੱਗੀ ਹੋਈ ਹੈ।
ਜੀ।
ਇਹ ਆਪਣੇ ਸਰਦਾਰ ਸਿਕੰਦਰ ਸਿੰਘ ਜੀ ਦੀ ਕੰਪਨੀ ਹੈ, ਜੋ ਕਿ PDFA Patiala district ਦੇ ਪ੍ਰਧਾਨ ਨੇ ਜੀ।
ਜੀ।
ਤੇ ਹਰ ਤਰ੍ਹਾਂ ਦੀ ਕੁਆਲਿਟੀ ਦੀ ਫੀਡ ਬਣਾਉਂਦੇ ਨੇ ਜੀ।
ਜੀ।
ਜੇ ਆਪਣੇ ਸਾਰੇ ਆਲੇ ਦੁਆਲੇ ਫੀਡ ਪਹੁੰਚ ਕਰਦੀ ਹੈ ਕੰਪਨੀ, ਘੱਟ ਤੋਂ ਘੱਟ ਜਿੰਨਾ ਵੀ ਆਰਡਰ ਹੋਵੇਗਾ।
ਜੀ।
ਤੇ ਉਹਦੇ ਵਿੱਚ ਸਾਡੀ ਹਰ ਤਰ੍ਹਾਂ ਦੀ ਫੀਡ ਆਉਂਦੀ ਹੈ ਜੀ।
ਜੀ।
ਜਿੱਦਾਂ ਕਿ ਬੱਚਿਆਂ ਦੀ ਕਾਫ ਸਟਾਰਟਰ ਫੀਡ ਆਉਂਦੀ ਹੈ ਜੀ ਸਭ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਗਰੋਵਰ ਆ ਜਾਂਦੀ ਹੈ ਜੀ, ਫਿਰ ਹੀਫਰ ਆ ਜਾਂਦੀ ਹੈ ਜੀ, ਫਿਰ ਡਰਾਈ ਆ ਜਾਂਦੀ ਹੈ ਸੂਣ ਤੋਂ 2 ਮਹੀਨੇ ਵਿੱਚ ਜੀ, ਫਿਰ ਟਰਾਂਜੀਸ਼ਨ ਆ ਜਾਂਦੀ ਹੈ ਜੀ, ਫਿਰ ਮਿਲਕਿੰਗ ਵਾਲੇ ਪ੍ਰੋਡਕਟ ਆ ਜਾਂਦੇ ਆ ਜੀ ਸਾਡੇ।
ਜੀ। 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 ਜੀ।
ਮਿਲਕਿੰਗ ਵਾਲੇ, ਉਸ ਤੋਂ ਨਾਲ ਦੇ ਨਾਲ ਅਸੀਂ ਘੋੜਿਆਂ ਦੀ ਫੀਡ ਵੀ ਬਣਾਉਂਦੇ ਹਾਂ ਜੀ।
ਓਕੇ।
ਹਾਂਜੀ ਹਾਂ, ਸਪੈਸ਼ਲ ਘੋੜਿਆਂ ਦੀ ਫੀਡ ਬਣਾਉਂਦੇ ਹਾਂ ਜੀ।
ਜੀ।
ਬਹੁਤ ਵਧੀਆ ਕੰਪਨੀ ਆ। ਹਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਨਾਭੇ ਦੇ ਲੋਕਲ ਜਿੰਨੇ ਵੀ ਹੈਗੇ ਨੇ, ਤੋਂ ਸਾਡਾ ਨੰਬਰ ਤੁਹਾਡੇ ਵੀਰ ਜੀ ਹੁਣੀ ਕੈਪਸ਼ਨ ਦੇ ਵਿੱਚ ਪਾ ਦੇਣਗੇ, ਤੇ ਜਰੂਰ ਟਰਾਈ ਕਰੋ ਜੀ।
ਜੀ। ਜੀ। ਜੀ।
ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਟਾਲਾਂ ਉਰੇ ਲੱਗੀਆਂ ਹੋਈਆਂ ਨੇ, ਵੱਖੋ ਵੱਖਰੀਆਂ ਕੰਪਨੀਆਂ ਹਰ ਇੱਕ ਤਰ੍ਹਾਂ ਦੀਆਂ ਉਰੇ ਪਹੁੰਚੀਆਂ ਹੋਈਆਂ ਨੇ, ਜੋ ਜਗਰਾਉਂ ਦੇ ਵਿੱਚ ਮੇਲਾ ਲੱਗਿਆ ਹੋਇਆ। ਇੱਧਰ ਬੀਜਾਂ ਦੀ ਹਰ ਇੱਕ ਬੀਜ, ਜਿਵੇਂ ਮੱਕੀ ਦਾ, ਟਾਂਡੀ ਦਾ, ਹਰ ਇੱਕ ਕੋਈ ਵੀ ਤੁਸੀਂ ਨੇ ਬੀਜ ਲੈਣਾ ਆ, ਉਹਨਾਂ ਦੀਆਂ ਸਾਰੀ ਇੱਕ ਸਟਾਲਾਂ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੀਆਂ। ਹਾਂਜੀ ਸਰ, ਨਮਸਕਾਰ।
नमस्कार सर।
ਤੇ ਸਰ ਦੱਸਿਓ ਜਗਰਾਉਂ ਮੇਲੇ ਦੇ ਵਿੱਚ ਆਪਾਂ ਕੀ ਲੈ ਕੇ ਆਏ ਆ ਉਰੇ?
सर ये अपना काउ मसाज ब्रश है, ये डबल ब्रश है।
ਜੀ। ਜੀ।
ये अपना जर्मनी का है, सुर कंपनी का, ठीक है।
ਜੀ। ਜੀ।
इसके बीच जो मोटर लगती है वो अपनी हाफ HP की है, ठीक है।
ਓਕੇ।
ये जो अपनी जो ब्रशल है, इनकी जो लाइफ है वो 8 से 10 साल है, ठीक है।
ਓਕੇ।
इसकी जो हमारी जो कंपनी है सर, वो शेफा कंपनी है, दिल्ली द्वारका में।
ਜੀ।
सर ये हम इंपोर्ट करते हैं।
ਅੱਛਾ।
हमारी जो कंपनी है 95% प्रोडक्ट अपने इंपोर्ट करती है। ये अपनी मिल्किंग मशीन है, गाय और भैंस दोनों की मिल्किंग करने के लिए, ठीक है।
ਜੀ। ਜੀ। ਜੀ।
और अगर हमारी सर इसका जो प्राइस PDF में रखा हुआ है वो 3 लाख है, इंक्लूडिंग GST।
इसका प्राइस क्या है? अच्छा, 3 लाख Okay, ठीक है।
सर अपनी जो कंपनी का कॉन्टैक्ट नंबर है, अगर ये किसी को लेना हो या बकेट मशीन किसी को लेनी हो तो कॉन्टैक्ट नंबर है 8929791631।
जी। जी। जी, जो ये मिल्क वाली मशीन है?
जी सर, ये सर मिल्किंग मशीन है।
जी।
ये अपने पास सर एक पेटेंट टेक्नोलॉजी का ये मिल्क राइट का लाइनर है, ट्रायंगुलर इम्पल्स यार इसका नाम है, ठीक है सर।
जी। जी।
ये अपना राउंड लाइनर है जो बेसिक सब कंपनियां देती हैं।
जी। इसका प्राइस की बात करिए।
ये सर इसका जो प्राइस है अपना वो 70,000 है सिंगल बकेट का सर।
जी।
एक जी एक HP की मोटर रहेगी, 180 LPM का वैक्यूम पंप रहेगा, 20 लीटर की बकेट रहेगी।
सिंगल बकेट जी।
ये भी सर इम्पोर्टेड है, मेड इन टर्की है।
जी। जी। जी।
जी सर।
इसका रेट इतना ही होगा कम से कम?
हाँ जी सर, इसमें सर अगर कोई आपकी वीडियो वगैरह देख के आएगा तो जो बेटर डिस्काउंट होगा वो आपको देंगे सर।
जी, thank you ji.
Okay.
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਫੈਟ ਵਾਲੀਆਂ ਮਸ਼ੀਨਾਂ ਵੀ ਉਰੇ ਤੁਹਾਨੂੰ ਮਿਲਕ ਚੈੱਕ ਕਰਨ ਵਾਸਤੇ ਇਹ ਮਸ਼ੀਨਾਂ ਮਿਲ ਜਾਣਗੀਆਂ। ਬਹੁਤ ਨਵੇਂ ਟੈਕਨੋਲੋਜੀ ਦੇ ਵਿੱਚ ਇਹ ਮਸ਼ੀਨਾਂ ਉਰੇ ਤੁਹਾਨੂੰ ਪ੍ਰੋਵਾਈਡ ਹੋ ਜਾਣਗੀਆਂ। ਜੋ ਜਗਰਾਉਂ ਦੇ ਵਿੱਚ ਮੇਲਾ ਲੱਗਿਆ ਪਿਆ, ਇਹ ਕੰਪਨੀ ਦੀਆਂ ਇਹ ਮਸ਼ੀਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਇਹਨਾਂ ਦਾ ਜੋ ਕੰਟੈਕਟ ਨੰਬਰ ਆ, ਫੋਨ ਨੰਬਰ ਇਹ ਆ।
कैलिब्रेशन का बता
65,000 ਦੀ ਕਹਿ ਰਹੇ ਨੇ। ਲਓ ਜੀ, ਆਪਾਂ ਹੁਣ ਦੂਸਰੇ ਪੰਡਾਲ ਦੇ ਵਿੱਚ ਚੱਲਦੇ ਹਾਂ। ਇਹ ਆਪਾਂ ਪਹਿਲੇ ਪੰਡਾਲ ਦੇ ਵਿੱਚ ਗਏ ਸੀ, ਤੁਸੀਂ ਦੇਖ ਸਕਦੇ ਹੋ ਵੀ ਹੁਣ ਆਪਾਂ ਦੂਸਰੇ ਪੰਡਾਲ ਦੇ ਵਿੱਚ ਜਾਵਾਂਗੇ। ਲਓ ਜੀ, ਆਪਾਂ ਹੁਣ ਦੂਸਰੇ ਪੰਡਾਲ ਦੇ ਵਿੱਚ ਚੱਲਦੇ ਹਾਂ। ਇੱਧਰ ਖੱਬੇ ਹੱਥ ਦੋਸਤੋ ਸਾਰੀਆਂ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਸੀਆਂ। ਤੁਸੀਂ ਦੇਖ ਸਕਦੇ ਹੋ ਵੀ ਰਾਈਟ ਸਾਈਡ ਦੇ ਜੌਂਡੀਅਰ ਏਜੰਸੀ ਨੇ ਵੀ ਆਪਣੇ ਟਰੈਕਟਰ ਲਾਏ ਹੋਏ ਨੇ, ਜੋ ਨਵੀਆਂ ਨਵੀਆਂ ਚੀਜ਼ਾਂ ਲਾਂਚ ਕਰਦੀਆਂ ਰਹਿੰਦੀਆਂ ਨੇ ਕੰਪਨੀਆਂ। ਵੱਖੋ ਵੱਖਰੇ ਕੰਪਨੀਆਂ ਨੇ ਆਪਦਾ ਸਿਸਟਮ ਲਾਇਆ ਹੋਇਆ। ਹੁਣ ਆਪਾਂ ਦੂਸਰੇ ਪੰਡਾਲ ਦੇ ਵਿੱਚ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਵੀ ਦੂਸਰੇ ਪੰਡਾਲ ਦੇ ਅੰਦਰ ਕੀ ਹੈ। ਹੁਣ ਤੁਹਾਨੂੰ ਦੂਸਰੇ ਪੰਡਾਲ ਦੇ ਵਿੱਚ ਆਪਾਂ ਐਂਟਰੀ ਕਰਨ ਲੱਗੇ ਹਾਂ। ਦੇਖ ਸਕਦੇ ਹੋ ਵੀ ਉਰੇ ਤੁਹਾਨੂੰ ਹਰ ਇੱਕ ਫੀਡਾਂ ਦੀ ਵੱਖੋ ਵੱਖਰੀਆਂ ਤੁਹਾਨੂੰ ਉਰੇ ਸਟਾਲਾਂ ਮਿਲਣਗੀਆਂ। ਜਿੰਨੀਆਂ ਵੀ ਪੰਜਾਬ ਦੇ ਵਿੱਚ ਫੀਡਾਂ ਦੀਆਂ ਫੈਕਟਰੀਆਂ ਨੇ, ਉਹ ਉਰੇ ਫੀਡਾਂ ਤੁਹਾਨੂੰ ਆਪਦੇ ਆਪਦੇ ਸੈਂਪਲ ਲੈ ਕੇ ਬੈਠੇ ਨੇ। ਤੇ ਬਾਕੀ ਗੱਲ ਕਰਦੇ ਹਾਂ ਤੇ ਫੀਡਾਂ ਵਾਸਤੇ। ਇਹ ਤੁਹਾਨੂੰ ਦਿਖਾ ਦਿੰਦੇ ਆ ਵੀ ਜੀ ਆਇਆਂ ਨੂੰ ਏਕਨੂਰ ਫੀਡ ਆ, ਇਹਨਾਂ ਦੀਆਂ ਵੀ ਵੱਖੋ ਵੱਖਰੇ ਤੁਹਾਨੂੰ ਪ੍ਰੋਡਕਟ ਮਿਲ ਜਾਣਗੇ, ਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅਗਲੀਆਂ ਸਟਾਲਾਂ ਦੇ ਵਿੱਚ ਚੱਲਦੇ ਹਾਂ। Thank you ਜੀ, ਇੱਕ ਦੇ ਦਿਓ।
ਤੁਸੀਂ ਦੇਖ ਸਕਦੇ ਹੋ ਵੀ ਆਪਾਂ ਹੁਣ ਦੂਸਰੀ ਸਟਾਲ ਦੇ ਵਿੱਚ ਚੱਲਦੇ ਹਾਂ ਦੋਸਤੋ। ਉਹ ਸਟਾਲ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਉਰੇ ਕਿਹੜੀਆਂ ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਇਹ ਸਟਾਲ ਆ ਦੋਸਤੋ ਜਿਹੜੀ ਇਹ ਅਗਲੀ ਫੀਡ ਦੀ ਕੰਪਨੀ ਆ ਗਈ। ਇਹ ਵੀ ਆਪਣੇ ਉਰੇ ਪ੍ਰੋਡਕਟ ਵੱਖੋ ਵੱਖਰੇ ਤਰ੍ਹਾਂ ਦੇ ਤੁਹਾਨੂੰ ਦਿਖਾਉਣਗੇ ਤੇ ਇਹਨਾਂ ਦੀਆਂ ਵੀ ਅਲੱਗ-ਅਲੱਗ ਕਿਸਮ ਦੀਆਂ ਫੀਡਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਇੱਥੇ ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਨੇ ਇਹ ਅੰਦਰ, ਇਹਦੇ ਵਿੱਚ ਤੁਹਾਨੂੰ ਫੀਡਾਂ ਦਾ ਹੀ ਇਕੱਲਾ ਸਾਰਾ ਕੁਝ ਮਿਲੂਗਾ ਜੋ ਪਸ਼ੂਆਂ ਨੂੰ ਪਾਉਣ ਵਾਸਤੇ ਤੁਸੀਂ ਫੀਡਾਂ ਨੇ। ਇੱਧਰ ਦੇਖ ਸਕਦੇ ਹੋ, ਇਹਨਾਂ ਦੀ ਵੀ ਸਟਾਲ ਬਹੁਤ ਸੋਹਣੀ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਆਪਾਂ ਅਗਲੀ ਸਟਾਲ ਦੇ ਵਿੱਚ ਚੱਲਦੇ ਹਾਂ। ਤੁਹਾਨੂੰ ਇੱਧਰ ਫੀਡਾਂ ਹੀ ਇਕੱਲੀਆਂ ਪਸ਼ੂਆਂ ਦੀਆਂ ਮਿਲਣਗੀਆਂ। ਇਹ ਬਾਈਆਂ ਨੇ ਤਾਂ ਉਰੇ ਦੇਸੀ ਘਿਓ, ਤੇਲ ਵਗੈਰਾ ਹਰ ਇੱਕ ਚੀਜ਼ਾਂ ਉਰੇ ਰੱਖੀਆਂ ਹੋਈਆਂ ਨੇ। ਜਗਰਾਉਂ ਦੇ ਵਿੱਚ ਜਿਹੜਾ ਮੇਲਾ ਲੱਗਿਆ ਹੋਇਆ।
ਹੈਂ ਵਾਹਿਗੁਰੂ। ਇੱਧਰ ਸੋਨਾਲੀਕਾ ਟਰੈਕਟਰ ਨੇ ਵੀ ਆਪਣੀ ਸਟਾਲ ਲਾਈ ਹੋਈ ਆ। ਤੁਸੀਂ ਦੇਖ ਸਕਦੇ ਹੋ ਵੀ ਸੋਨਾਲੀਕਾ ਨੇ ਆਪਦੇ ਵੱਖੋ ਵੱਖਰੇ ਟਰੈਕਟਰ ਉਰੇ ਲਾਏ ਹੋਏ ਨੇ। ਬਾਕੀ ਤੁਸੀਂ ਦੇਖ ਸਕਦੇ ਹੋ।
ਮੈਂ ਕਿਹਾ ਦੁੱਧ ਕਿੰਨਾ, ਦੁੱਧ ਨਾ ਵੇਖ, ਬਾਟੀ ਬਾਟੀ ਵੇਖ।
ਹੁਣ ਦੇਖ ਸਕਦੇ ਹੋ ਆਪਾਂ ਤੀਸਰੇ ਜਿਹੜਾ ਹਾਲ ਆ, ਤੀਸਰੇ ਹਾਲ ਦੇ ਵਿੱਚ ਆਪਾਂ ਐਂਟਰ ਹੋਣ ਲੱਗੇ ਆ। ਪੂਰੇ ਤੁਹਾਨੂੰ ਦੱਸਦੇ ਆ ਵੀ ਕੀ ਕੀ ਸਟਾਲਾਂ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ ਨੇ। ਸਾਹਮਣੇ ਦੇਖ ਸਕਦੇ ਹੋ ਇਹ ਵੀ ਪਸ਼ੂਆਂ ਦੇ, ਇੱਧਰ ਸੁਪਰ, ਇੱਧਰ ਵੀ ਉਹੀ ਬਸ ਪਸ਼ੂਆਂ ਬਾਰੇ ਫੀਡਾਂ ਦੀਆਂ ਹੀ ਸਟਾਲਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਧਰ ਵੇਰਕਾ ਕੰਪਨੀ ਨੇ ਵੀ ਆਪਦੀ ਸਟਾਲ ਲਾਈ ਹੋਈ ਆ। ਤੁਸੀਂ ਵੇਰਕਾ ਕੰਪਨੀ ਦਾ ਦੇਖ ਸਕਦੇ ਹੋ। ਵੇਰਕਾ ਕੰਪਨੀ ਨੇ ਆਪਦੇ ਦੁੱਧ ਦੇ ਕੈਲੰਡਰਾਂ ਦੇ ਤੇ ਜੋ ਵੀ ਉਰੇ ਆਉਂਦਾ ਆ ਉਹਨਾਂ ਨੂੰ ਵੇਰਕਾ ਕੰਪਨੀ ਦੱਸਦੀ ਆ। ਵੇਰਕਾ ਕੰਪਨੀ ਦਾ ਦੇਸੀ ਘਿਓ ਹੋ ਗਿਆ, ਦੁੱਧ, ਇਹ ਤੁਹਾਨੂੰ ਪਤਾ ਹੀ ਹੈ, ਸਾਰੀਆਂ ਚੀਜ਼ਾਂ ਵੇਰਕਾ ਕੰਪਨੀ ਦੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ। ਦੇਖ ਸਕਦੇ ਹੋ ਵੇਰਕਾ ਨੇ ਇਹ ਚੀਜ਼ਾਂ ਲਾਂਚ ਕਰੀਆਂ ਹੋਈਆਂ ਨੇ। ਮੱਖਣ, ਛੋਟਾ ਦੁੱਧ, ਘਿਓ, ਹਰ ਇੱਕ ਚੀਜ਼ ਇਹਨਾਂ ਦੀ ਤੁਹਾਨੂੰ ਮਾਰਕੀਟ ਦੇ ਵਿੱਚ ਵੈਸੇ ਮਿਲ ਹੀ ਜਾਊਗੀ। ਇਹਦੇ ਬਾਰੇ ਜ਼ਿਆਦਾ ਦੱਸਣ ਦੀ ਆਪਾਂ ਨੂੰ ਲੋੜ ਨਹੀਂ। ਇਹ ਢੋਲੀਆਂ ਹੋ ਗਈਆਂ, ਇਹ ਵੱਡੀ ਹੋ ਗਈ, ਬਾਕੀ ਆ ਛੋਟੇ ਮੱਖਣ ਹੋ ਗਏ। ਇੱਦਾਂ ਦੀਆਂ ਤੁਹਾਨੂੰ ਚੀਜ਼ਾਂ ਵੀ ਵੇਰਕਾ ਕੰਪਨੀ ਦੀਆਂ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। 15 ਲੀਟਰ ਵਾਲਾ ਪੀਪਾ ਹੋ ਗਿਆ। ਘਿਓ ਦਾ ਕੀ ਰੇਟ ਆ ਜੀ?
ਘਿਓ ਵੀਰੇ ਜਿਹੜਾ ਹੈਗਾ ਮੱਝਾਂ ਵਾਲਾ ਉਹ 630 ਰੁਪਏ ਲੀਟਰ ਤੇ ਜਿਹੜਾ ਗਾਈਆਂ ਵਾਲਾ ਹੈਗਾ 640 ਰੁਪਏ ਲੀਟਰ।
ਜੀ 640 ਰੁਪਏ।
ਹਾਂਜੀ ਵੀਰੇ।
ਲੈ ਵੀ ਦੋਸਤੋ, ਇਹ ਚੀਜ਼ਾਂ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਹੀ ਜਾਣਗੀਆਂ। ਵੇਰਕਾ ਦਾ ਕੋਈ ਜ਼ਿਆਦਾ ਆਪਾਂ ਨੂੰ ਦੱਸਣ ਦੀ ਲੋੜ ਵੀ ਨਹੀਂ ਪੈਂਦੀ, ਇਹ ਤਾਂ ਆਲਰੇਡੀ ਮਾਰਕੀਟ ਦੇ ਵਿੱਚ ਚੱਲੇ ਰਿਹਾ ਸਿਸਟਮ ਇਹਨਾਂ ਦਾ। ਇੱਧਰ ਦੇਖ ਸਕਦੇ ਹੋ ਸੰਗਮਾ ਫੀਡ ਦਾ ਵੀ ਸਟਾਲ ਲੱਗੀ ਹੋਈ ਆ। ਬਸ ਤੁਹਾਨੂੰ ਲਓ ਜੀ, ਆਪਾਂ ਹੁਣ ਅੱਗੇ ਵਾਲੇ ਦੇ ਵਿੱਚ ਇਹਦੇ ਵਿੱਚ ਦੇਖਦੇ ਹਾਂ ਵੀ ਹੁਣ ਕਿਹੜੀਆਂ ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਵੀ ਡੇਅਰੀ ਫਾਰਮ ਦੇ ਰਿਲੇਟਡ ਹੀ ਤੁਹਾਨੂੰ ਸਟਾਲਾਂ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ।
ਵਾਸਤੇ ਦਵਾਈ ਹੈ ਵੀਰੇ।
ਜੀ।
ਪਸ਼ੂ ਖੜਦਾ ਨਾ ਹੋਵੇ, ਬੱਚਾ ਮਰ ਗਿਆ, ਬੱਚਾ ਭੁੱਲ ਗਈ, ਵੇਲਾ ਕੇ ਵੇਲਾ ਕਰਦੀ ਹੈ, ਡੋਕਾ ਕਰਦੀ ਹੈ ਜੀ, ਉਹਦੇ ਵਾਸਤੇ ਹੈ ਜੀ।
ਜੀ,
ਇਹਦੇ 'ਚ 300 ਗ੍ਰਾਮ ਪਾਊਡਰ ਹੈ ਜੀ।
ਜੀ।
ਹਰੇ ਰੰਗ ਦਾ 3 ਚਮਚੇ ਪਾਊਡਰ, 100 ml ਦਵਾਈ ਵੀਰੇ।
ਜੀ ਵੀਰੇ।
ਧਾਰ ਚੋਣ ਤੋਂ ਪੌਣਾ ਘੰਟਾ ਪਹਿਲਾਂ ਦੋਨੇ ਡੰਗ ਦੇਣੀ ਹੈ ਜੀ।
ਓਕੇ, ਕੋਈ ਸਾਈਡ ਇਫੈਕਟ ਤਾਂ ਨਹੀਂ ਹੈ?
ਕੋਈ ਆਯੁਰਵੈਦਿਕ ਹੈ ਜੀ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਵਰਤਦੇ ਸੀ। ਸ਼ਤਾਵਰੀ ਹੈ, ਅਸ਼ਵਗੰਧਾ ਹੈਗਾ, ਮੁਸਲੀ ਹੈ, ਸਫੇਦ ਮੁਸਲੀ ਹੈ ਜੀ।
ਓਕੇ, ਪਸ਼ੂ ਨੂੰ ਮੇਨ ਕਿਸਾਨ ਨੂੰ ਕੋਈ ਨੁਕਸਾਨ ਨਾ।
ਕੋਈ ਨੁਕਸਾਨ ਨਹੀਂ ਹੈ ਜੀ, ਇਹਦਾ ਫਾਇਦਾ ਹੀ ਫਾਇਦਾ ਹੈ ਜੀ।
ਓਕੇ
ਆਪਾਂ ਇਹਨੂੰ ਪ੍ਰੈਗਨੈਂਟ ਪਸ਼ੂ ਨੂੰ ਵੀ ਦੇ ਸਕਦੇ ਹਾਂ। ਕਈ ਵਾਰ ਕੀ ਇਹ ਗੁਜਰਾਤ ਦੀ ਕੰਪਨੀ ਹੈ ਵੀਰੇ, CNS।
ਓਕੇ, ਕਿਹੜੀ ਜਗ੍ਹਾ ਤੋਂ? ਅੱਛਾ, ਮਿਲੂ ਕਿੱਥੋਂ ਜੇ ਦਵਾਈ ਕਿਸਾਨ ਨੇ ਲੈਣੀ ਹੋ?
ਪੰਜਾਬ ਦੇ ਕਿਸੇ ਵੀ ਕੋਨੇ ਤੋਂ ਲੈ ਲਓ ਜੀ।
ਓਕੇ
ਇੱਕ ਸਾਡੀ ਇਹ CNS H ਹੈ ਜੀ, ਇਹ ਲੇਵੇ ਵਾਸਤੇ ਹੈ ਜੀ।
ਜੀ ਜੀ,
ਆਮ ਜਿਹੜੇ ਐਚ ਆਉਂਦੇ ਹੈਗੇ ਸਾਰੇ ਰਿਫਾਈਨਡ 'ਚ ਤਿਆਰ ਹੁੰਦੇ ਆ ਜੀ। ਇਹ ਫਲੈਕਸੀ ਆਇਲ 'ਚ ਤਿਆਰ ਹੋਇਆ ਹੈ। 7 ਤਰ੍ਹਾਂ ਦੇ ਮਹਿੰਗੇ ਤੇਲ, ਜਿਵੇਂ ਜੈਤੂਨ ਤੇਲ, ਤਿਲਾਂ ਦਾ ਤੇਲ, ਸਰੋਂ ਦਾ ਤੇਲ, ਇਹ 7 ਤਰ੍ਹਾਂ ਦੇ ਆਇਲਾਂ 'ਚ ਤਿਆਰ ਕਰਿਆ ਹੋਇਆ ਹੈ।
ਓਕੇ।
ਜਿਹੜੀ ਕੋਈ ਰੇਟ ਸੇਮ ਹੈ ਜੀ, ਸੇਮ ਰੇਟ ਹੈ ਜੀ।
ਰੇਟ ਇਹਦਾ ਕਿੰਨਾ ਕੁ ਹੋਣ ਵਾਲਾ? ਅੱਛਾ, ਓਕੇ
1500 mcg ਦੇ ਅੰਦਰ ਹੈ ਜੀ ਬਾਇਓਟਿਨ।
ਓਕੇ
ਆਮ 12.5 2500 ਨੂੰ ਮਿਲੂਗਾ ਜੀ, 50 100।
ਓਕੇ।
ਇਹ 1500 mcg ਦੇ ਅੰਦਰ ਹੈ ਜੀ ਸਪੈਸ਼ਲ।
ਕੋਈ ਕੰਟੈਕਟ ਨੰਬਰ?
ਹਾਂਜੀ, ਕੰਟੈਕਟ ਨੰਬਰ ਲਓ ਸਰ।
ਮਤਲਬ ਹਰ ਇੱਕ ਪ੍ਰੋਡਕਟ ਆਪਣੇ ਤੋਂ ਮਿਲ ਜਾਂਦਾ ਉਰੋਂ
ਹਾਂਜੀ, 90506 00595 ਵੀਰੇ।
ਜੀ। ਲੈ ਵੀ ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਵੀਰ ਨੇ ਕੋਈ ਗੱਲਬਾਤ ਕਰਨੀ ਹੋਵੇ ਤਾਂ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਾਂ ਜਗਰਾਉਂ ਅੱਜ ਮੇਲੇ ਦੇ ਵਿੱਚ ਪਹੁੰਚੇ ਸੀ, ਉੱਥੇ ਬਾਈਆਂ ਦੀ ਸਟਾਲ ਲੱਗੀ ਵੀ ਆ। ਠੀਕ। ਲਓ ਜੀ, ਆਹ ਵੀ ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਪੂਰੀ ਚੰਗੀ ਪੱਧਰ ਤੇ ਆ। ਅਚਾਰ ਪਾਉਣ ਵਾਲਿਆਂ ਵਾਸਤੇ ਵੱਖੋ ਵੱਖਰੀਆਂ ਤੁਹਾਨੂੰ ਸਟਾਲਾਂ ਮਿਲ ਜਾਣਗੀਆਂ। ਹਰ ਇੱਕ ਕੰਪਨੀ ਨੇ ਆਪਦੀ ਆਪਦੀ ਉਰੇ ਸਟਾਲ ਦੀ ਮਸ਼ਹੂਰੀ ਕਰੀ ਹੋਈ ਆ। ਜਿਵੇਂ ਆਹ ਸਵਰਾਜ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਵਰਾਜ ਟਰੈਕਟਰ ਵੀ ਅਲੱਗ-ਅਲੱਗ ਤਰ੍ਹਾਂ ਦੇ 4x4, 4 wheel ਦੇ ਵਿੱਚ ਹਰ ਇੱਕ ਤਰ੍ਹਾਂ ਦੇ ਉਰੇ ਮਿਲ ਜਾਣਗੇ। ਤੇ ਆਹ ਮਸ਼ੀਨ ਦੇਖ ਸਕਦੇ ਹੋ, ਸਵਰਾਜ ਕੰਪਨੀ ਦੀ ਕੰਬਾਈਨ ਆ। ਹੁਣ ਅਗਲੇ ਭਾਗ ਦੇ ਵਿੱਚ ਦੋਸਤੋ ਅੱਗੇ ਦਾ ਤੁਹਾਨੂੰ ਵਿਊ ਦਿਖਾਉਂਦੇ ਆ। ਦੂਸਰੇ ਭਾਗ ਜਗਰਾਉਂ ਮੇਲਾ ਦੂਸਰਾ ਭਾਗ ਆਪਣਾ ਤੁਸੀਂ ਅੱਗੇ ਦੇਖ ਸਕਦੇ ਹੋ, ਉਹਦੇ ਵਿੱਚ ਅੱਗੇ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਆਹ ਦੇਖ ਸਕਦੇ ਹੋ ਜਿਵੇਂ ਬੈਟਰੀਆਂ, ਬੱਲਬ ਚਾਰਜਿੰਗ ਵਾਲੇ।